ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਵੀਰੋ ਆਪਣੇ ਕੋਲ ਇੱਕ Massey ਸੀਗਾ ਜੀ ਦਸ ਪੈਂਤੀ ਡੀ I ਤੇ ਉੱਨੀ ਸੌ ਬਾਨਵੇਂ ਮਾਡਲ, ਰੋਪੜ ਦਾ ਨੰਬਰ, ਤੇ ਇਹਦਾ ਆਪਾਂ ਸੌਦਾ ਕੀਤਾ ਜੀ। ਸੌਦਾ ਵੀ ਤਾਂ ਲਗਭਗ ਬਹੁਤ ਦਿਨ ਹੋ ਗਏ ਜੀ, ਤੇ ਅੱਜ ਲੈ ਕੇ ਚੱਲੇ ਆ ਬਾਈ ਨੇ, ਸਾਡੇ ਲੋਕਲ ਹੀ ਚੱਲੇ ਆ ਜੀ ਬੰਨੇ ਚੰਨੇ 'ਚ, ਤੇ ਮਿਲਾਉਂਦੇ ਆ ਤੁਹਾਨੂੰ। ਬਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰ।
ਹੋਰ ਬਾਈ ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਅੰਕਲ ਜੀ। ਠੀਕ ਹੈ ਜੀ, ਤੇ ਬਾਈ ਨੇ ਹੈਗੇ ਆ ਜੀ ਪਿੰਡ ਭੱਦਲ ਤੋਂ, ਤੇ ਆਪਣੀ ਰਿਸ਼ਤੇਦਾਰੀ ਵੀ ਇਹਨਾਂ ਨਾਲ, ਆਪਣੇ ਨਾਲ YouTube ਤੇ ਵੀ ਜੁੜੇ ਹੋਏ ਆ, ਵੀਡੀਓ ਵੀਡੀਓ ਵਗੈਰਾ ਦੇਖਦੇ।
ਵਧੀਆ ਹੀ ਹੈ ਨਾ।
ਹੋਰ ਵੀਰੇ ਠੀਕ ਆ?
ਐਨ ਵਧੀਆ ਵੀਰ, ਐਨ ਵਧੀਆ ਪੂਰਾ।
ਠੀਕ ਹੈ ਜੀ। ਵੀਰ ਵੈਸੇ ਆਇਆ ਹੋਇਆ ਬਾਹਰੋਂ ਛੁੱਟੀ ਤੇ। ਟਰੈਕਟਰ ਕਿਵੇਂ ਵੀਰੇ, ਸ਼ੌਂਕ ਵਾਸਤੇ ਲਿਆ ਕੇ ਕਿੱਦਾਂ?
ਹਾਂ, ਟਰੈਕਟਰ ਤਿਆਰ ਕਰਾਵਾਂਗੇ ਬਾਈ ਆਪਾਂ, ਬਸ ਸ਼ੌਂਕ ਵਾਸਤੇ, ਰੱਖਣ ਵਾਸਤੇ ਹੀ ਲਿਆ ਆਪਾਂ।
ਅੱਛਾ ਜੀ, ਠੀਕ ਆ। ਤੇ Massey ਦੇ ਬਾਈ ਫੈਨ ਆ ਸ਼ੁਰੂ ਦਾ ਹੀ, ਤੇ ਅੰਕਲ ਜੀ ਨੇ ਦੱਸਿਆ ਵੀ ਪਹਿਲਾਂ ਵੀ ਰੱਖਿਆ ਹੋਇਆ Massey।
Massey ਆਪਣੇ ਕੋਲ ਨਾ ਇੱਕ ਦੋ ਸੌ ਇਕਤਾਲੀ ਰਿਹਾ ਪਹਿਲਾਂ, ਉਹਦੇ ਬਾਅਦ ਫਿਰ ਨਵਾਂ ਲਿਆ ਦੋ ਸੌ ਪੰਤਾਲੀ।
ਠੀਕ ਹੈ ਜੀ। ਅੱਛਾ ਹਾਂਜੀ ਹਾਂ, ਉਹ ਵੀ ਪਹਿਲਾਂ ਬਾਈ ਨੇ ਦੱਸਿਆ ਵੀ ਮਾਮਾ ਹੀ ਲੈ ਗਿਆ ਤਾਂ ਖਾਦੇ ਸਾਲ ਪਹਿਲਾਂ।
ਹਾਂ ਹਾਂ, ਫਿਰ ਆਪਣੇ ਕੋਲ ਛੱਤੀ ਤੀਹ ਹੈਗਾ ਫੋਰ ਬਾਈ ਫੋਰ ਇੱਕ।
ਠੀਕ ਹੈ ਜੀ।
ਇਹ ਬਸ ਆਪਾਂ ਨੇ ਇੱਕ ਸਿਰਫ ਸ਼ੌਂਕ ਵਾਸਤੇ, ਰੱਖਣ ਵਾਸਤੇ ਹੀ ਲਿਆ, ਤਿਆਰ ਕਰਾਉਣ।
ਇੱਕ ਤੁਹਾਡੇ ਕੋਲ ਦੋ ਸੌ ਪੰਤਾਲੀ ਵੀ ਹੈ ਨਾ ਜੀ?
ਇੱਕ ਦੋ ਸੌ ਪੰਤਾਲੀ Massey ਹੈ।
ਠੀਕ ਹੈ ਜੀ, ਠੀਕ ਆ। ਤੇ ਚਲੋ ਬਾਈ ਹੁਣ ਕੰਮ ਕਰਦਾ, ਚਲੋ ਹੁਣ ਇਹਨਾਂ ਨੇ ਕਿਆ ਕਰਨੇ ਪਏ, ਹੁਣ ਤਾਂ ਮੰਨ ਕੇ ਚਲੋ ਸ਼ੌਂਕ ਵਾਲੀ ਚੀਜ਼ਾਂ ਰਹਿ ਗਈਆਂ, ਪਰ ਇਹੀ ਜਿਹੀ ਗੱਲ ਨਹੀਂ, ਹੁਣ ਜਿਹੜਾ ਮਾੜਾ ਮੋਟਾ ਜਿਹੜਾ ਕੰਮ ਕਰਨ ਵਾਲਾ ਕਰੂਗਾ।
ਬਸ ਬਸ ਜਮਾ ਜਮਾ ਬਾਈ।
ਹਾਂ ਬਾਈ, ਇੰਜਣ ਗੇਅਰ ਦਾ ਬਹੁਤ ਵਧੀਆ ਟਰੈਕਟਰ ਹੈ, ਬਲੋ ਬਲੂ ਨਹੀਂ ਹੈਗੀ ਟਰੈਕਟਰ ਦੀ ਜਮਾਂ ਹੀ।
ਠੀਕ
ਤੇ ਬਾਕੀ ਟਰੈਕਟਰ ਨੂੰ ਬੇਸ਼ੱਕ ਚੈੱਕ ਕਰ ਲਿਓ, ਆਪਣੀ ਜ਼ਿੰਮੇਵਾਰੀ ਹੈ।
ਨਾ ਠੀਕ।
ਤੇ ਆ ਦੇਖੋ ਬਾਈ, ਇਹਨਾਂ ਦੇ ਨਾ ਜਿਵੇਂ ਮਗਰਾੜ ਤੇ ਹੁਣ ਮੈਨੂੰ ਕਹੀ ਪਹਿਲਾਂ ਵੀਡੀਓ ਪਾਈ ਤੇ ਕਹਿੰਦੇ ਕਿ ਵੀ ਬਾਈ ਇਹਨੂੰ ਮਗਰਾੜ ਦੂਏ ਆਉਂਦੇ ਤੇ ਜਿਹੜਾ ਦਸ ਪੈਂਤੀ ਦਾ ਇਹਨੂੰ ਬਾਈ ਆਹੀ ਮਗਰਾੜ ਆਇਆ ਦਸ ਪੈਂਤੀ ਨੂੰ। ਜਿਹੜੇ ਦੂਏ ਆਏ ਚੈਨ ਵਾਲੇ ਜੀ, ਉਹਨੂੰ ਦੂਏ ਆਏ ਗੋਲ ਮਰਾੜ, ਜਿਹੜਾ ਕੱਲਾ ਪੈਂਤੀ ਦਾ
ਹਾਂ, ਗੋਲ ਆਏ, ਹਾਂ ਕੱਲਾ ਪੈਂਤੀ ਦਾ। ਫਿਰ ਆ ਆਏ ਆ, ਫਿਰ ਇਹਨਾਂ ਦੇ ਬਾਅਦ ਦੂਜੇ ਹੀ ਲਾਉਣ ਲੱਗ ਗਏ ਸੀ ਜਿਹੜੇ ਆਮ ਆਉਂਦੇ ਆ ਹੁਣ ਸਾਰਿਆਂ ਨੂੰ।
ਜਿਹੜੇ ਆਮ ਆਏ। ਹਾਂਜੀ ਹਾਂ, ਇਹ ਥੋੜੇ ਮਰਾੜ ਉੱਚੇ ਜਿਹੇ ਤੇ ਇਹਦੀ ਆਹ ਚੀਜ਼ ਥੋੜੀ ਉੱਚੀ ਦੀ, ਉਹਦੀ ਬਾਹ ਚੀਜ਼ ਇੰਨੀ ਕੁ ਤੀ, ਉਹਨੂੰ ਇੰਨੀ ਕੁ ਛੋਟੀ ਲਾਈਟ ਆਉਂਦੀ ਸੀ ਉਰੇ।
ਹਾਂ ਹੂੰ। ਆਉਂਦਾ ਹੁਣ ਵੀ ਹੈਗਾ ਨਵਾਂ ਇਹ, ਪਰ ਹਾਂ ਹੁਣ ਪਰ ਨਵੇਂ ਉਹਦੇ ਨਾਲ ਥੋੜਾ ਜਿਹਾ ਉੱਚਾ ਜਿਹਾ ਕਰਤਾ ਉਹਨਾਂ ਨੇ।
ਅੱਛਾ ਜੀ, ਅੱਛਾ ਜੀ, ਆਹੋ ਮੂਹਰੇ ਚੁੱਲ੍ਹਾ ਚੱਲਾ ਦੂਆ ਲਾਤਾ ਇਹਨੂੰ।
ਹਾਂ
ਹੂੰ। ਬਾਕੀ ਟਰੈਕਟਰ ਸੋਹਣਾ ਬਾਈ, ਤੇ ਬਾਕੀ ਆਣ ਹੁੰਦਾ ਚਲੋ ਜਿੱਥੇ ਚੀਜ਼ ਨੇ ਜਾਣਾ ਉੱਥੇ ਹੀ ਜਾਣਾ ਹੁੰਦਾ ਜੀ। ਆਪਾਂ ਥੋੜੀ ਰਸਮ ਕਰ ਲਈਏ ਬਾਈ, ਡਿਲੀਵਰੀ ਦੇ ਦਈਏ ਟਰੈਕਟਰ ਦੀ। ਆ ਜਾਓ ਇੱਧਰਲੇ ਪਾਸੇ ਆਓ ਤੁਸੀਂ, ਆ ਜਾਓ ਬਾਈ, ਉੱਧਰੋਂ ਖੜ ਜਾਓ, ਮਾੜਾ ਮਾੜਾ ਉੱਧਰ ਨੂੰ ਹੋ ਜਾਓ।
ਆਇਓ ਜੀ,
ਲਓ ਜੀ ਬਾਈ, ਮੁਬਾਰਕਾਂ ਜੀ ਬਹੁਤ ਬਹੁਤ। ਟਰੈਕਟਰ ਚਾਹੇ ਨਵਾਂ ਚਾਹੇ ਪੁਰਾਣਾ ਬਾਈ, ਲੈਣਿਆਂ ਨੂੰ ਖੁਸ਼ੀ ਉਨੀ ਹੁੰਦੀ ਹੈ ਵੀਰੇ, ਹਨਾ?
ਜਮਾ ਬਾਈ ਜਮਾ।
ਹਾਂ ਜੀ ਹਾਂ, ਠੀਕ ਹੈ ਜੀ। ਇੱਕ ਨਾ ਆਪਾਂ ਨਾ ਬਾਈ ਤੁਹਾਨੂੰ ਟਰੈਕਟਰ ਦੀ ਸਟਾਰਟਿੰਗ ਸਟੂਟਿੰਗ ਚੈੱਕ ਕਰਾਉਣਾ ਇਹਦੀ, ਬਹੁਤ ਵਧੀਆ ਸਟਾਰਟਿੰਗ ਆ। ਥੋੜੀ ਜਿਹੀ ਸਲਫ ਇਹਦੀ ਸਾਫ਼ ਹੋਣੇ ਵਾਲੀ ਆ।
ਤੇ ਪ੍ਰੈਸ਼ਰ ਪ੍ਰੂਸ਼ਰ ਮੀਟਰ ਮੂਟਰ ਟਰੈਕਟਰ ਦੇ ਸਾਰੇ ਵਰਕਿੰਗ ਦੇ ਵਿੱਚ, ਠੀਕ ਹੈ ਜੀ। ਤੇ ਬਾਈ ਨੇ ਕਹਿੰਦੇ ਵੀ ਅਸੀਂ ਇਹਨੂੰ ਤਿਆਰ ਕਰਾਉਂਗੇ ਆ ਆਪਣੇ ਤਰੀਕੇ ਨਾਲ। ਲਓ ਜੀ, ਟਾਇਰ ਪ੍ਰੈਸ਼ਰ ਵਾਲਾ ਆ ਵੀ ਉਰੇ ਮਾਰਿਓ ਰੇਸ। ਲਓ, ਮੀਟਰ ਸਾਰੇ ਹੀ ਚੱਲਦੇ ਆ, ਠੀਕ ਹੈ ਜੀ। ਬਾਕੀ ਬਾਈ ਆਏ ਆ, ਪੈਸੇ ਲਾਉਣ ਦੀ ਗੱਲ ਹੁੰਦੀ ਆ, ਤੁਸੀਂ ਜਿੰਨੇ ਮਰਜ਼ੀ ਲਾ ਲਓ, ਰੰਗ ਤੇ ਕੰਮ ਸ਼ੁਰੂ ਹੋ ਜਾਂਦਾ, ਪਰ ਇੰਜਣ ਗੇਅਰ ਪੱਖੋਂ ਟਰੈਕਟਰ ਸਾਰਾ ਵਧੀਆ, ਸਿਰਫ ਰੰਗ ਰੰਗ ਦੀ ਕਮੀ ਹੈ ਇਹਨੂੰ, ਟਾਇਰ ਟੂਰ ਪੈ ਜਾਣਗੇ, ਠੀਕ ਹੈ ਜੀ। ਤੇ ਲੋ ਜੀ ਬਾਈ, ਟਾਈਮ ਹੋ ਗਿਆ ਜੀ ਜਾਣ ਦਾ। ਤੇ ਬਾਈ ਆਪਾਂ ਨੇ ਇੱਕ ਟਰੈਕਟਰ ਦਾ ਵਲੌਗ ਪਾਇਆ ਸੀਗਾ ਜੀ ਪੰਜ ਸੌ ਪਝੱਤਰ ਦਾ, ਤੇ ਤਕਰੀਬਨ ਇਹਦੇ ਵੀ ਬਹੁਤ ਸਾਰੇ ਵੀਰਾਂ ਦੇ ਫੋਨ ਆਈ ਗਏ ਟਰੈਕਟਰ ਦੇ। ਇਹਦਾ ਸੌਦਾ ਹੋ ਗਿਆ ਸੀ ਟਰੈਕਟਰ ਦਾ। ਹੈ ਸੁੱਖੇ ਬਾਈ, ਤੇਰਾ ਸੁੱਖੇ ਜਦ ਕੋਈ ਚੀਜ਼ ਵਿਕਣੀ ਆ ਪਤਾ ਵੀ ਨਹੀਂ ਲੱਗਦਾ ਹੈ।
ਹਾਂਜੀ। ਨਾ, ਦਾਣਾ ਪਾਣੀ।
ਬਿਲਕੁਲ ਬਿਲਕੁਲ ਜੀ। ਤੇ ਸੁੱਖੇ ਬਾਈ ਦਿਨ ਬਹੁਤ ਛੋਟੇ ਹੋ ਗਏ, ਦੇਖ ਲੈ ਨਾ, ਪੰਜ ਵਜੇ ਹਜੇ, ਪੰਜ ਸਵਾ ਪੰਜ ਹੋਏ ਆ, ਟਾਈਮ ਦੇਖ ਲੈ ਕਿੱਥੇ ਚਲੇ ਗਿਆ।
ਹਾਂ ਯਾਰ, ਹਨੇਰਾ ਹੋ ਗਿਆ। ਹਾਂ ਹਾਂ, ਸਾਢੇ ਪੰਜ ਵਜੇ ਹਨੇਰਾ ਹੁੰਦਾ ਜੀ।
ਹਾਂ, ਤੇ ਪਹਿਲਾਂ ਬਾਈ ਟਰੈਕਟਰ ਦੇ ਟਾਇਰ ਇਹਦੇ ਘੱਟ ਤੇ ਨਾਲ ਦੇ ਟਾਇਰ ਤੇ ਤੇ ਟਾਇਰ ਚੇਂਜ ਕਰਾਏ। ਦੇਖੋ ਟਾਇਰਾਂ ਨਾਲ ਟਰੈਕਟਰ ਦਾ ਲੁੱਕੇ ਹੋਰ ਹੋ ਗਈ। ਬੀ ਕੇ ਡੀ ਕਮਾਂਡਰ ਦੇ ਟਾਇਰ ਪਵਾਏ ਚਾਰੇ ਪਿਛਲੇ ਚੌਦਾਂ ਦੇ, ਮੁਰਲੇ ਸੱਤ ਪੰਜਾਹ ਦੇ, ਬੜੇ ਜਿਹੜੇ ਰੇਡੀਅਲ ਜਿਹੇ ਹੁੰਦੇ ਆ, ਠੀਕ ਹੈ ਜੀ। ਟਰੈਕਟਰ ਦਾ ਰੋਵੇ ਹੋਰ ਹੋ ਗਿਆ ਬਾਈ, ਕਿੰਨ ਇੰਨਾ ਫਰਕ ਪੈਂਦਾ ਦੇਖੋ ਟਾਇਰਾਂ ਨਾਲ। ਟਰੈਕਟਰ ਬਾਕੀ ਪੂਰਾ ਵਧੀਆ ਬਾਈ। ਲਓ ਜੀ, ਘੱਟ ਚੱਲਿਆ ਵਾ ਟਰੈਕਟਰ ਆ। ਲਓ ਬਾਈ, ਸੁੱਖੇ ਵੀ ਚੀਜ਼ ਇਹਦੀ ਬਾਈ ਹੈ, ਨੌ ਵਿਕਿਆ ਇਹਦਾ।
ਹਾਂ ਹਾਂ, ਬਹੁਤ ਬਹੁਤ ਸਾਲ ਹੋ ਗਏ।
ਅੱਜ ਵੀ ਜਿਹਨੇ ਆਹ ਮਾਡਲ ਲੈਣਾ ਆਹੀ ਲੈਂਦਾ, ਚਾਹੇ ਟਰੈਕਟਰ ਪੰਜਾਹ ਹਜ਼ਾਰ ਰੁਪਏ ਸੱਠ ਹਜ਼ਾਰ ਮਹਿੰਗਾ ਮਿਲੇ।
ਹਾਂ, ਇਹਦੀ ਮਾਰਕੀਟ ਬਹੁਤ ਸਰਪੰਚ ਦੀ, ਸਰਪੰਚ ਦੀ ਮਾਰਕੀਟ।
ਹਾਂ, ਫਰਕ ਹੈ, ਫਰਕ ਹੈ, ਫਰਕ ਹੈ ਬਾਈ। ਤੇ
ਸਰਪੰਚ ਦਾ ਚਾਹੇ ਦਸੇ ਮਾਡਲ ਹੈ।
ਇਹਨੂੰ ਕਿ ਚੌਦਾਂ ਟਾਇਰਾਂ 'ਚ ਆਇਆ ਟਰੈਕਟਰ ਭਲਾ? ਇਹ ਤੇਰਾਂ 'ਚ ਆਇਆ, ਚੌਦਾਂ ਦੇ ਬਾਅਦ 'ਚ ਪਏ ਵੇ ਲਗਭਗ ਜਿਨ੍ਹਾਂ ਨੇ ਪਵਾਏ ਵੇ ਆ ਕੰਪਨੀ ਵੱਲੋਂ, ਜਾਣੀ ਐਕਸ ਪੀ ਚੌਦਾਂ 'ਚ ਆਇਆ, ਸਰਪੰਚ ਤੇਰਾਂ ਟਾਇਰਾਂ 'ਚ ਆਇਆ।
ਨਹੀਂ, ਤੇਰਾਂ ਚ ਆਇਆ। ਆਇਆ ਹਾਂ ਹਾਂ ਆਇਆ ਹਾਂ। ਜਿਹੜੇ ਐਕਸ ਪੀ ਉਹ ਚੌਦਾਂ ਚ ਆ ਗਿਆ। ਆਇਆ, ਇਹ ਤੇਰਾਂ ਚ ਆ।
ਠੀਕ ਆ, ਠੀਕ ਆ। ਲਓ ਭਾਈ, ਇਧਰੋਂ ਵੀ ਕਰੋ ਦਰਸ਼ਨ। ਕਈ ਵੀਰ ਮੈਨੂੰ ਫੋਨ ਤੇ ਕਹੀ ਗਏ ਬਾਈ ਵੀ ਟਾਇਰ ਨਹੀਂ ਹੈਗੇ ਬਾਈ, ਟਾਇਰ ਨਹੀਂ ਹੈਗੇ, ਟਾਇਰ ਵਾਲੀ ਕਮੀ ਵੀ ਚੱਕਤੀ। ਓਕੇ, ਕਈ ਫੋਨ ਤੇ ਕਹੀ ਗਏ ਬਾਈ ਟਾਇਰ ਨਹੀਂ ਹੈਗੇ, ਟਾਇਰ ਨਹੀਂ ਹੈਗੇ।
ਬਾਤ ਤੇ ਬਾਤ ਤੇ ਨਵੇਂ ਹੁਣ
ਹੈਂ, ਲਾ ਤਾ ਅੱਜ ਟਾਇਰਾਂ 'ਤੇ ਪੰਜਾਹ ਸੱਠ ਹਜ਼ਾਰ ਰੁਪਈਆ ਬਾਈ, ਦੇਖੀ ਜਾਉਂਗੇ। ਤੇ ਸਾਡੇ ਵੀਰ ਨੇ ਲੱਤਾ ਬਾਈ ਟਰੈਕਟਰ ਇਹ, ਉਹਨੇ ਟਾਇਰ ਪਵਾਏ ਨੇ ਬਾਈ ਨੇ, ਠੀਕ ਹੈ ਜੀ। ਤੇ ਬਾਈ ਕਹਿੰਦਾ ਟਾਇਰ ਪਵਾ ਕੇ ਬਾਈ ਟਰੈਕਟਰ ਲੈ ਕੇ ਜਾਣਾ। ਹਰੇਕ ਬੰਦੇ ਦੀ ਸੁੱਖੇ ਆਪਣੀ ਆਪਣੀ ਇੱਛਾ ਹੁੰਦੀ ਹੈ, ਹੈ ਵੀਰੇ?
ਕਿਉਂ ਨਹੀਂ ਆ। ਹਾਂ ਜੀ ਹਾਂ।
ਹਾਂ, ਤੇ ਬਾਕੀ ਠੀਕ ਆ ਬਾਈ, ਕੋਈ ਹੋਰ ਆਪਣੇ ਕੋਲ ਟਰੈਕਟਰ ਆਇਆ ਕੋਈ ਆਪਾਂ ਤੁਹਾਨੂੰ ਦੱਸਾਂਗੇ ਜ਼ਰੂਰ। ਪੰਜ ਸੌ ਪਚਾਸੀ ਇੱਕ ਉਹ ਦੇਖੋ, ਜਿਹਨੇ ਲੈਣਾ ਹੋਵੇ, ਪੂਰਾ ਘੈਂਟ ਟਰੈਕਟਰ ਆ, ਚੱਲ ਚਲਾਵੇ ਤੇ ਇੰਜਣ ਗੇਅਰ ਦਾ ਪੂਰਾ ਚੰਗਾ ਟਰੈਕਟਰ ਆ, ਠੀਕ ਆ ਜੀ।